ਫਰੀਦਾ ਚਿੰਤ ਖਟੋਲਾ ਵਾਨ ਦੁੱਖ ਤੇ ਬਿਰਹਾ ਵਿਛਾਵਨ ਲੇਫ। ਇਹ ਹਮਾਰਾ ਜੀਵਨਾ ਤੂੰ ਸੱਚੇ ਸਾਹਿਬ ਵੇਖ। ਚਿੰਤਾ ਚਿਖਾ ਬਰੋਬਰੀ ਜਿਉਂ ਕੇਲੇ ਮੁੱਢ ਕਰੀਰ। ਤੇ ਵਾਹ ਵਗੇ ਤਾਂ ਪਛੀਏ ਫਿਰ ਚੋਟਾਂ ਸਹੇ ਸਰੀਰ। ਇਹ ਤਨ ਮੇਰਾ ਕੰਘੀ ਹੋਵੇ ਤੇ ਮੈਂ ਜ਼ੁਲਫ ਸਜਣ ਦੀ ਵਾਹਵਾਂ, ਤੇ ਪੋਸ਼ ਮੇਰੇ ਦੀ ਬਣ ਜਾਏ ਜੁੱਤੀ ਤੇ ਮੈਂ ਯਾਰ ਦੇ ਪੈਰੀ ਆਵਾਂ। ਤੇ ਜੇ ਸੋਹਣਾ ਮੇਰੇ ਦੁੱਖ ਵਿੱਚ ਰਾਜ਼ੀ ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ। ਤੇ ਗੁਲਾਮ ਫਰੀਦਾ ਜੇ ਮਿਲ ਪਏ ਸੋਹਣਾ ਤੇ ਮੈਂ ਰੋ ਰੋ ਹਾਲ ਸੁਣਾਵਾਂ। ਦਰਦ ਫਿਰਾਕ ਰੰਝੇਟੜੇ ਵਾਲੇ ਅਸਾਂ ਹਾਰ ਪਰੋ ਗਲ ਪਾਏ, ਤੇ ਇੱਕ ਇੱਕ ਦਰਦ ਮਾਹੀ ਦੇ ਉੱਤੋਂ ਸਹਿ ਸੁਖੜੇ ਘੋਲ ਘੁਮਾਏ। ਤੇ ਜਿਨ੍ਹਾਂ ਦਰਦੀ ਮੇਰਾ ਦਿਲਬਰ ਰਾਜ਼ੀ ਸ਼ਾਲਾ ਲੱਗ ਜਾਣ ਦੂਨ ਸਵਾਏ। ਤੇ ਗੁਲਾਮ ਫਰੀਦਾ ਉਹ ਦਰਦ ਸਲਾਮਤ ਜਿਨ੍ਹਾਂ ਦਰਦੀ ਯਾਰ ਮਿਲਾਏ। वो बेरुखी से देखते हैं, देखते तो हैं, मैं खुश हूं इसलिए कि हूं इसकी निगाह में। ਜਿਨ੍ਹਾਂ ਦੁੱਖਾਂ ਵਿੱਚ ਦਿਲਬਰ ਰਾਜ਼ੀ ਸੁੱਖ ਉਹਨਾਂ ਤੋਂ ਵਾਰੇ, ਤੇ ਦੁੱਖ ਕਬੂਲ ਮੁਹੰਮਦ ਬਖਸ਼ਾ ਰਾਜ਼ੀ ਰਹਿਣ ਪਿਆਰੇ। ਦਾਨਿਸ਼ਮੰਦਾਂ ਦਾ ਕੰਮ ਨਹੀਂ ਇਸ ਦੁਨੀਆ ਤੇ ਦਿਲ ਲਾਉਣਾ, ਇਸ ਵਹੁਟੀ ਸੌ ਖਾਵੰਦ ਕੀਤੇ ਜੋ ਕੀਤਾ ਸੋ ਖਾਣਾ। ਤੇ ਜਿਸ ਛੱਡੀ ਇਹ ਬੱਚੇ ਖਾਣੀ ਉਹੋ ਹੀ ਸੁਘੜ ਸਿਆਣਾ। ਤੇ ਐਸੀ ਡਾਇਨ ਨਾਲ ਮੁਹੰਮਦ ਕਾਹਨੂੰ ਅਕਦ ਨਿਭਾਣਾ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila T V ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ।
ਸਾਹਿਬੋ, ਸਾਡੀ ਇਹ ਬੇਨਤੀ ਏ ਭਈ ਆਪਣੇ Maila Tv ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਤਮਾਮ ਤਰ ਨੋਟੀਫਿਕੇਸ਼ਨਜ਼ ਤੁਹਾਡੇ ਤਾਈਂ ਬਰ ਵਕਤ ਅੱਪੜ ਸਕਣ। ਸਾਹਿਬੋ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ ਪੰਜਾਬੀ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ। ਤੇ ਨਾਲੇ ਸਾਹਿਬੋ, ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਬਾਬਾ ਜੀ ਫਰੀਦੁੱਦੀਨ ਮਸੂਦ ਗੰਜੇ ਸ਼ਕਰ ਰਹਿਮਤੁੱਲਾਹ ਤਾਲਾ ਅਲੈਹ ਪਾਕਪਤਨ ਸ਼ਰੀਫ ਵਾਲੇ, ਉਹਨਾਂ ਦਾ ਵੀ ਇੱਕ ਬੜਾ ਹੀ ਪਿਆਰਾ, ਬੜਾ ਮਨ ਠਾਰ ਸ਼ਲੋਕ ਸਾਨੂੰ ਇੰਡੀਆ ਤੋਂ ਸਾਡੇ ਇੱਕ ਬਜ਼ੁਰਗ ਬਾਬਾ ਜੀ ਅਮਰਜੀਤ ਸਿੰਘ ਹੋਰਾਂ ਨੇ ਭਿਜਵਾਇਆ ਹੈ, ਜਿਹੜੇ ਕਿ ਗੁਰਦਾਸਪੁਰ ਰਹਿੰਦੇ ਨੇ। ਤੇ ਉਹਨਾਂ ਸਾਥੋਂ ਮੰਗ ਕੀਤੀ ਹੈ ਕਿ ਅਸੀਂ ਬਾਬਾ ਜੀ ਫਰੀਦੁੱਦੀਨ ਮਸੂਦ ਦੇ ਇਸ ਦੋਹੜੇ ਦੀ ਤਰਜਮਾ ਤੇ ਸ਼ਰ੍ਹਾ ਤੁਹਾਡੀ ਸੇਵਾ ਦੇ ਵਿੱਚ ਬਿਆਨ ਕਰੀਏ। ਸਾਹਿਬੋ, ਉਹਨਾਂ ਜਿਹੜਾ ਸ਼ਲੋਕ ਭਿਜਵਾਇਆ ਹੈ ਬਾਬਾ ਜੀ ਦਾ, ਉਹ ਇਸ ਤਰ੍ਹਾਂ ਹੈ ਭਈ ਚਿੰਤ ਖਟੋਲਾ ਵਾਨ ਦੁੱਖ ਬਿਰਹਾ ਵਿਛਾਵਨ ਲੇਫ, ਇਹ ਹਮਾਰਾ ਜੀਵਨਾ ਤੂੰ ਸੱਚੇ ਸਾਹਿਬ ਵੇਖ। ਸਾਹਿਬੋ, ਇਹ ਜਿਹੜਾ ਬੜਾ ਹੀ ਪਿਆਰਾ, ਬੜਾ ਹੀ ਖੂਬਸੂਰਤ ਬਾਬਾ ਜੀ ਫਰੀਦੁੱਦੀਨ ਮਸੂਦ ਗੰਜੇ ਸ਼ੱਕਰ ਦਾ ਦੋਹੜਾ ਹੈ, ਸੱਚ ਪੁੱਛੋ ਤੇ ਇਹ ਵਾਕਈ ਗੰਜੇ ਸ਼ੱਕਰ ਹੈ, ਇਹ ਵੀ ਸ਼ੱਕਰ ਦਾ ਖਜ਼ਾਨਾ ਹੀ ਹੈ। ਮਿਠਾਸ ਨਾਲ ਭਰਪੂਰ ਇਸ ਸ਼ਲੋਕ ਦੇ ਵਿੱਚ ਬਾਬਾ ਜੀ ਸਰਕਾਰ ਨੇ ਹਿਜਰ ਦਾ ਬਿਆਨ ਕੀਤਾ ਹੈ। ਸਾਹਿਬੋ, ਅੱਲਾਹ ਪਾਕ ਸੱਚੇ ਸਾਹਿਬ ਦੇ ਆਸ਼ਿਕ ਦੀ ਅੱਲਾਹ ਪਾਕ ਦੇ ਵਿਛੋੜੇ ਦੇ ਵਿੱਚ ਕੀ ਕੈਫੀਅਤ ਹੋ ਚੁੱਕੀ ਹੈ, ਉਹਦੇ ਬਾਰੇ ਬੜੇ ਪਿਆਰ ਦੇ ਨਾਲ ਬਾਬਾ ਜੀ ਨੇ ਸਾਨੂੰ ਦੱਸ ਪਾਈ ਹੈ। ਵੇਖੋ ਨਾ, ਫਰਮਾਉਂਦੇ ਨੇ ਕਿ ਫਰੀਦਾ ਚਿੰਤ ਖਟੋਲਾ ਵਾਨ ਦੁੱਖ ਤੇ ਬਿਰਹਾ ਵਿਛਾਵਨ ਲੇਫ। ਸਾਹਿਬੋ, ਚਿੰਤ ਜਿਹੜਾ ਨਾ, ਇਹ ਚਿੰਤਾ ਤੋਂ ਨਿਕਲਿਆ ਹੈ। ਅਸੀਂ ਅਕਸਰ ਆਖਦੇ ਹਾਂ ਚਿੰਤਾ, ਚਿੰਤਾ ਦਾ ਮਤਲਬ ਹੁੰਦਾ ਕੋਈ ਫਿਕਰ, ਕੋਈ ਅੰਦੇਸ਼ਾ ਲੱਗ ਜਾਣਾ, ਕੋਈ ਤਸ਼ਵੀਸ਼ ਲਾਹਕ ਹੋ ਜਾਣਾ, ਕੋਈ ਪਰੇਸ਼ਾਨੀ, ਕੋਈ ਫਿਕਰ ਅਜਿਹਾ ਲੱਗ ਜਾਣਾ ਜਿਹਦੇ ਤੋਂ ਬੰਦਾ ਐਵੇਂ ਹਰ ਵੇਲੇ ਡਰਦਾ ਰਵੇ, ਖੌਫ ਵਿੱਚ ਮੁਬਤਲਾ ਰਵੇ।
ਚਿੰਤਾ ਇੱਕ ਅਜਿਹੀ ਤਕਲੀਫ ਦੇ ਪਿਆਰਿਓ ਬਿਮਾਰੀ ਏ, ਇੱਕ ਅਜਿਹੀ ਡਰ ਫਿਕਰ ਵਾਲੀ ਸੋਚ ਏ ਜਿਹਦੇ ਬਾਰੇ 'ਚ ਸਾਡੀ ਮਾਂ ਬੋਲੀ punjabi ਵਿੱਚ ਬੜਾ ਮਾਰੂਫ ਇੱਕ ਅਖਾਣ ਹੈ ਭਈ ਚਿੰਤਾ ਚਿਖਾ ਬਰੋਬਰੀ ਜਿਉਂ ਕੇਲੇ ਮੁੱਢ ਕਰੀਰ, ਤੇ ਵਾ ਵਗੇ ਤਾਂ ਪਛੀਏ ਫਿਰ ਚੋਟਾਂ ਸਹੇ ਸਰੀਰ। ਯਾਨੀ ਕਿਸੇ ਵੀ ਸ਼ੈ ਦੀ ਕੋਈ ਪਰੇਸ਼ਾਨੀ, ਕੋਈ ਤਸ਼ਵੀਸ਼, ਕੋਈ ਫਿਕਰ ਅੰਦੇਸ਼ਾ ਲਾਹਕ ਹੋ ਜਾਣਾ ਜਿਹੜਾ ਹੈ ਨਾ, ਉਹ ਸਾਹਿਬੋ ਇਸ ਤਰ੍ਹਾਂ ਹੀ ਹੈ ਜਿਵੇਂ ਚਿਖਾ ਅੰਦਰ ਬਲਣ ਡਈ। ਚਿਖਾ ਅੱਗ ਦੇ ਵੱਡੇ ਭਾਂਬੜ ਨੂੰ ਆਖਦੇ ਨੇ। ਤੇ ਸੂਝਵਾਨ ਲਿਖਦੇ ਨੇ ਵੀ ਚਿੰਤਾ ਚਿਖਾ ਬਰਾਬਰੀ ਜਿਵੇਂ ਕੇਲਾ ਮੁੱਢ ਕਰੀਰ, ਕਰੀਰ ਦੇ ਬਿਲਕੁਲ ਨਾਲ ਉੱਗਿਆ ਹੋਇਆ ਜਿਹੜਾ ਕੇਲਾ ਹੈ ਨਾ, ਉਹ ਹੁਣ ਵੇਖੋ ਨਾ ਹਵਾ ਵਗੇ ਤਬ ਪਛੀਏ ਫਿਰ ਚੋਟਾਂ ਸਹਿ ਸਰੀਰ। ਜਿਉਂ-ਜਿਉਂ ਹਵਾ ਵਗਦੀ ਹੈ ਨਾ ਤੇ ਉਹ ਕਰੀਰ ਦੇ ਜਿਹੜੇ ਕੰਢੇ ਨੇ ਨਾ, ਉਹ ਕੇਲੇ ਦੇ ਵਿੱਚ ਖੁੱਭਦੇ ਨੇ। ਕੇਲਾ ਤੇ ਵੇਖੋ ਨਾ ਇੱਕ ਨਰਮ ਔਰ ਬੜੀ ਪਿਆਰੀ ਗਿਜ਼ਾ ਹੈ, ਮੁਲਾਇਮਤ ਵਾਲੀ, ਜਿਹਦਾ ਦੰਦ ਵੀ ਮੂੰਹ 'ਚ ਇੱਕ ਨਾ ਹੋਵੇ ਉਹ ਵੀ ਕੇਲਾ ਬੜੇ ਆਰਾਮ ਨਾਲ ਖਾ ਸਕਦਾ, ਉਹਨੂੰ ਕਿਹੜਾ ਚਿੱਥਣਾ ਪੈਂਦਾ। ਬੜੀ ਅੱਲਾਹ ਪਾਕ ਦੀ ਨਿਹਮਤ ਹੈ ਵੱਡੀ। ਤੇ ਸਾਡੇ ਵਿਦਵਾਨ, ਸਾਡੇ ਦੇਸ਼ ਪੰਜਾਬ ਦੇ ਦਾਨਿਸ਼ਮੰਦਾਂ ਨੇ ਚਿੰਤਾ ਨੂੰ ਆਖਿਆ ਵੀ ਚਿੰਤਾ ਇੱਕ ਅਜਿਹਾ ਭਾਂਬੜ ਹੈ ਜਿਹੜਾ ਬੰਦੇ ਦੇ ਅੰਦਰ ਹਰ ਵੇਲੇ ਧੁਖਦਾ ਰਹਿੰਦਾ ਏ, ਤੇ ਉਹ ਇਸ ਤਰ੍ਹਾਂ ਹੀ ਹੈ ਜਿਵੇਂ ਕਰੀਰ ਦੇ ਬੂਟੇ ਦੇ ਨਾਲ ਕੇਲਾ ਲੱਗਾ ਹੋਵੇ, ਕੇਲੇ ਦਾ ਪੌਦਾ ਲੱਗਾ ਹੋਵੇ, ਔਰ ਜਿਉਂ-ਜਿਉਂ ਹਵਾ ਵਗੇ ਉਹ ਕਰੀਰ ਦੇ ਕੰਢੇ ਕੇਲਿਆਂ ਦੇ ਵਿੱਚ ਵਿੰਨ ਵਿੰਨ ਕੇ ਕੇਲਿਆਂ ਨੂੰ ਤੇ ਮੋਰੀਆਂ ਕਰਦੇ ਰਹਿਣ, ਤੇ ਸਰੀਰ ਸਾਰਾ ਜਿਹੜਾ ਨਾ ਕੇਲੇ ਦੇ ਬੂਟੇ ਦਾ ਸਾਰਾ ਬੂਟੇ ਦਾ ਬੂਟਾ ਉਹ ਚੋਟਾਂ ਹੀ ਸਹਿੰਦਾ ਰਵੇ। ਇਸ ਤਰ੍ਹਾਂ ਹੀ ਜਿਹੜਾ ਨਾ ਜੀ ਬੰਦਾ, ਉਹਨੂੰ ਵੀ ਕੋਈ ਚਿੰਤਾ ਲੱਗ ਜਾਏ ਤੇ ਪਿਆਰਿਓ ਉਹਨੂੰ ਅੰਦਰੋਂ ਅੰਦਰ ਹੀ ਖਾਂਦੀ ਜਾਂਦੀ ਹੈ। ਤੇ ਬਾਬਾ ਜੀ ਫਰੀਦ ਅੱਲਾਹ ਪਾਕ ਦੇ ਤਾਲਿਬ, ਅੱਲਾਹ ਪਾਕ ਦੇ ਆਸ਼ਿਕ, ਅੱਲਾਹ ਪਾਕ ਦੇ ਵਲੀ, ਪਿਆਰਿਓ ਉਹਨਾਂ ਨੂੰ ਕਾਹਦੀ ਚਿੰਤਾ ਹੈ? ਅੱਲਾਹ ਪਾਕ ਦੇ ਨਾਲ ਪਿਆਰ ਹੀ ਹੈ ਨਾ, ਅੱਲਾਹ ਪਾਕ ਦੀ ਤਵੱਜੋ ਚਾਹੁੰਦੇ ਨੇ। ਵੇਖੋ ਨਾ ਇੱਕ ਵਾਰੀ ਫੇਰ ਉਹਨਾਂ ਦਾ ਸ਼ਲੋਕ ਸੁਣੋ, ਫਰਮਾਉਂਦੇ ਨੇ ਕਿ ਫਰੀਦਾ ਚਿੰਤ ਖਟੋਲਾ, ਕਿ ਫਰੀਦਾ ਮੰਜੀ ਮੈਂ ਚਿੰਤਾ ਦੀ ਡਾਈ ਹੋਈ ਏ, ਤੇ ਜਿਹੜੀ ਮੇਰੀ ਮੰਜੀ ਏ ਵਾਨ ਦੁੱਖ, ਉਹਨੂੰ ਮੈਂ ਦੁੱਖ ਦੇ ਵਾਨ ਦੇ ਨਾਲ ਉਣਿਆ ਹੋਇਆ ਹੈ।
ਤੇ ਬਿਰਹਾ ਵਿਛਾਵਨ ਲੇਫ। ਬਿਰਹਾ ਆਖਦੇ ਨੇ ਜੁਦਾਈ ਨੂੰ, ਵਿਛੋੜੇ ਨੂੰ। ਤੇ ਬਾਬਾ ਜੀ ਫਰੀਦ ਪਏ ਆਖਦੇ ਨੇ ਵੀ ਚਿੰਤਾ ਦੀ ਮੰਜੀ ਤੇ ਦੁੱਖਾਂ ਦੇ ਵਾਨ ਦੇ ਨਾਲ ਉਹਨੂੰ ਉੱਨ ਕੇ ਤੇ ਉੱਤੇ ਹਿਜਰ ਦਾ ਲੇਫ, ਜੁਦਾਈ ਤੇ ਵਿਛੋੜੇ ਦਾ ਲੇਫ ਤੇ ਤੁਲਾਈ ਵਿਛਾ ਕੇ ਤੇ ਉੱਥੇ ਮੈਂ ਸੌਂਦਾ ਵਾਂ। ਪਿਆਰਿਓ, ਜ਼ਰਾ ਮੁਲਾਹਜ਼ਾ ਫਰਮਾਓ ਕਿ ਕਿਹੜੀ ਮੰਜੀ ਬਾਬਾ ਜੀ ਨੇ ਦੱਸੀ ਏ ਤੇ ਉਹ ਮੰਜੀ ਕਿਹੜੇ ਵਾਨ ਨਾਲ ਬਣੀ ਹੋਈ ਏ ਤੇ ਉੱਤੇ ਫਿਰ ਵਿਛਾਉਣਾ ਕੀ ਏ। ਚਿੰਤ ਖਟੋਲਾ, ਅੰਦੇਸ਼ੇ, ਫਿਕਰ, ਡਰ, ਖੌਫ ਸੱਚੇ ਸਾਹਿਬ ਦੀ ਨਾਰਾਜ਼ਗੀ ਦਾ, ਕਿਸੇ ਮੇਰੇ ਅਮਲ ਤੋਂ, ਕਿਸੇ ਮੇਰੇ ਫੇਲ ਤੋਂ ਮੇਰਾ ਮਾਲਕ ਨਾਰਾਜ਼ ਨਾ ਹੋ ਜਾਵੇ। ਪਿਆਰਿਓ, ਮਹਿਬੂਬ ਦੀ ਨਾਰਾਜ਼ਗੀ ਆਸ਼ਿਕ ਅਫੋਰਡ ਹੀ ਨਹੀਂ ਕਰ ਸਕਦਾ, ਬਰਦਾਸ਼ਤ ਹੀ ਨਹੀਂ ਕਰ ਸਕਦਾ, ਉਹਨੂੰ ਕਬੂਲ ਹੀ ਨਹੀਂ ਹੁੰਦੀ ਕਿਸੇ ਸੂਰਤ। ਸਾਹਿਬੋ, ਕੋਈ ਬਦਕਿਸਮਤ ਹੀ ਹੋਣਾ ਹੈ ਜਿਹੜਾ ਇਨਸਾਨ ਹੋਵੇ, ਹੋਸ਼ੋ ਖਿਰਤ ਦਾ ਮਾਲਕ ਹੋਵੇ ਤੇ ਹਯਾਤੀ ਦੇ ਵਿੱਚ ਉਹਨੂੰ ਕਿਸੇ ਦੇ ਨਾਲ ਪਿਆਰ ਨਾ ਹੋਇਆ ਹੋਵੇ। ਤੁਸੀਂ ਦੇਖੋ ਨਾ ਕਿ ਇਸ਼ਕ ਮਜਾਜ਼ੀ ਦੇ ਵਿੱਚ ਆਸ਼ਿਕ ਜਿਹੜੇ ਨੇ ਉਹ ਜਾਨ ਦੀਆਂ ਬਾਜ਼ੀਆਂ ਤੱਕ ਹਾਰ ਜਾਂਦੇ ਨੇ, ਲੇਕਿਨ ਇਸ਼ਕ ਹਕੀਕੀ ਕਰਨ ਵਾਲਿਆਂ ਦਾ ਤੇ ਫਿਰ ਮੁਕਾਮ ਹੀ ਬੜਾ ਉੱਚਾ ਹੈ ਨਾ। ਆਪਣੇ ਅੱਲਾਹ ਪਾਕ ਨੂੰ ਪਏ ਆਖਦੇ ਨੇ ਬਾਬਾ ਜੀ ਫਰੀਦ ਆਪਣੇ ਇਸ ਦੋਹੜੇ ਦੇ ਵਿੱਚ ਕਿ ਮੇਰੇ ਸੱਚੇ ਸਾਹਿਬ, ਮੈਂ ਵੇਖੋ ਕਿਸ ਤਰ੍ਹਾਂ ਜ਼ਿੰਦਗੀ ਪਿਆ ਗੁਜ਼ਾਰਨਾ ਕਿ ਮੈਂ ਚਿੰਤਾ ਦੀ ਮੰਜੀ ਵਿਛਾਈ ਔਰ ਦੁੱਖਾਂ ਦੇ ਵਾਨ ਨਾਲ ਉਣੀ ਹੈ ਤੇ ਉੱਤੇ ਮੈਂ ਤੁਹਾਡੇ ਵਿਛੋੜੇ ਦਾ, ਤੁਹਾਡੀ ਜੁਦਾਈ ਦਾ ਮੈਂ ਲੇਫ ਪਾਇਆ ਹੋਇਆ ਹੈ। ਔਰ ਇਹ ਹਮਾਰਾ ਜੀਵਨਾ ਤੂੰ ਸੱਚੇ ਸਾਹਿਬ ਵੇਖ। ਯਾਨੀ ਦੁਨੀਆ ਦੇ ਵਿੱਚ ਵੀ, ਇਸ਼ਕ ਮਜਾਜ਼ੀ ਦੇ ਵਿੱਚ ਵੀ ਪਿਆਰਿਓ, ਅਸੀਂ ਆਪਣੇ ਮਹਿਬੂਬ ਨੂੰ, ਆਪਣੇ ਮਹਿਬੂਬ ਦੇ ਇਸ਼ਕ ਦੇ ਵਿੱਚ ਜਿਹੜੀਆਂ ਅਸੀਂ ਤਕਲੀਫਾਂ ਜਰਨੇ ਆ, ਜਿਹੜੀਆਂ ਔਕੜਾਂ ਬਰਦਾਸ਼ਤ ਕਰਨੇ ਆ, ਉਹ ਅਸੀਂ ਆਪਣੇ ਮਾਸ਼ੂਕ, ਆਪਣੇ ਮਹਿਬੂਬ ਨੂੰ ਸੁਣਾ ਕੇ ਤੇ ਕੀ ਚਾਹੁੰਦੇ ਆ ਕਿ ਉਹਦੀ ਹਮਦਰਦੀ ਹਾਸਲ ਕਰੀਏ, ਉਹਦਾ ਪਿਆਰ ਜਿੱਤੀਏ ਵੀ ਵੇਖ ਤੇਰੇ ਪਿਆਰ ਵਿੱਚ ਮੇਰਾ ਕੀ ਹਾਲ ਪਿਆ ਹੁੰਦਾ ਹੈ। ਇਹੋ ਹੀ ਸਾਡਾ ਮਨਸ਼ਾ ਹੁੰਦਾ ਹੈ ਨਾ। ਤੇ ਬਾਬਾ ਜੀ ਵੀ ਪਏ ਆਪਣੇ ਮਾਸ਼ੂਕ ਅਜ਼ਲੀ, ਆਪਣੇ ਮਹਿਬੂਬੇ ਹਕੀਕੀ ਨੂੰ ਇਹੀ ਪੈ, ਕੋਈ ਗਿਲਾ ਨਹੀਂ ਉਹਦਾ ਪਏ ਕਰਦੇ। ਤੁਸੀਂ ਦੇਖੋ ਨਾ ਬਾਬਾ ਜੀ ਦੇ ਸ਼ੇਰ ਦੇ ਵਿੱਚ ਤੁਸੀਂ ਮਹਿਸੂਸ ਕਰੋ ਇੱਕ ਆਸ਼ਿਕ ਦੀ ਨਜ਼ਰ ਦੇ ਨਾਲ ਵੀ ਬਾਬਾ ਜੀ ਆਪਣੀ ਕੈਫੀਅਤ ਬਿਆਨ ਕਰਕੇ, ਆਪਣੀ ਹਾਲਤ ਬਿਆਨ ਕਰਕੇ ਅੱਲਾਹ ਪਾਕ ਸੱਚੇ ਸਾਹਿਬ ਦਾ ਪਿਆਰ ਜਿੱਤ ਰਹੇ ਨੇ, ਅੱਲਾਹ ਪਾਕ ਦੀ ਤਵੱਜੋ ਆਪਣੇ ਵੱਲ ਕਰਾ ਰਹੇ ਨੇ, ਅੱਲਾਹ ਪਾਕ ਦਾ ਰਹਿਮ ਤੇ ਕਰਮ ਤੇ ਉਹਦੀ ਹਮਦਰਦੀ ਚਾਹੁੰਦੇ ਨੇ। ਅੱਲਾਹ ਪਾਕ ਦੇ ਹਜ਼ੂਰ ਜੋ ਪਏ ਅਰਜ਼ ਕਰਦੇ ਨੇ ਕਿ ਇਹ ਹਮਾਰਾ ਜੀਵਨਾ ਤੂੰ ਸੱਚੇ ਸਾਹਿਬ ਵੇਖ। ਅੱਲਾਹ ਪਾਕ ਸੱਚੇ ਸਾਈਂ ਤੁਸੀਂ ਵੇਖੋ, ਝਾਤੀ ਤੇ ਮਾਰੋ, ਮੈਂ ਤੁਹਾਡੇ ਪਿਆਰ 'ਚ ਕਿਸ ਤਰ੍ਹਾਂ ਹਯਾਤੀ ਪਿਆ ਗੁਜ਼ਾਰਨਾ। ਪਿਆਰਿਓ, ਮਹਿਬੂਬ ਦੀ ਤਵੱਜੋ ਤੋਂ ਵੱਡੀ ਨੇਮਤ ਕੋਈ ਨਹੀਂ ਹੁੰਦੀ ਆਸ਼ਿਕ ਦੇ ਵਾਸਤੇ। ਹੱਤਾ ਕਿ ਤੁਸੀਂ ਦੇਖੋ ਕਿ ਸਾਡੇ ਬਹੁਤ ਸਾਰੇ ਅੱਲਾਹ ਪਾਕ ਦੇ ਵਲੀਆਂ ਨੇ ਜਿਹੜੀ ਆਪਣੀ ਸੂਫੀਆਨਾ ਸ਼ਾਇਰੀ ਕੀਤੀ ਏ, ਉਹਦੇ ਵਿੱਚ ਉਹਨਾਂ ਮਹਿਬੂਬ ਦੀ ਬੇਰੁਖੀ ਤੇ ਅਦਮ ਤਵੱਜਹੀ ਦੇ ਉੱਤੇ ਵੀ ਮਾਨ ਕੀਤਾ ਹੈ। ਹੈ ਉਹਨਾਂ ਵਾਸਤੇ ਤਕਲੀਫ ਦੇਵੇ, ਮੁਕੱਲਿਫਾਨਾ ਹੈ, ਅਜ਼ੀਅਤਨਾਕ ਹੈ, ਲੇਕਿਨ ਮਾਨ ਯੋਗ ਵੀ ਹੈ। ਪਿਆਰਿਓ, ਅੱਲਾਹ ਪਾਕ ਸੱਚੇ ਸਾਹਿਬ ਵੱਲੋਂ ਮਿਲਣ ਵਾਲੀਆਂ ਤਕਲੀਫਾਂ ਵੀ, ਅਜ਼ਮਾਇਸ਼ਾਂ ਵੀ, ਕਿਉਂਕਿ ਹਰ ਚੀਜ਼ ਖੁਸ਼ੀ ਵੀ ਅੱਲਾਹ ਪਾਕ ਵੱਲੋਂ ਮਿਲਦੀ ਹੈ ਤੇ ਕੋਈ ਤਕਲੀਫ ਅਜ਼ਮਾਇਸ਼ ਹੋਵੇ ਤੇ ਉਹ ਵੀ ਅੱਲਾਹ ਪਾਕ ਦੇ ਹੁਕਮ ਨਾਲ ਹੀ ਆਉਂਦੀ ਹੈ ਨਾ। ਅੱਲਾਹ ਪਾਕ ਦੇ ਹੁਕਮ ਤੋਂ ਬਗੈਰ ਤੇ ਪੱਤਾ ਨਹੀਂ ਹਿੱਲ ਸਕਦਾ। ਮੁਸਲਮਾਨ ਆ ਅਸੀਂ, ਸਾਡਾ ਇਹ ਯਕੀਨ ਹੈ ਕਾਮਿਲ ਹੈ। ਹੁਣ ਮੈਂ ਤੁਹਾਡੇ ਹਜ਼ੂਰ ਬਿਆਨ ਕਰਨਾ ਵਾਂ ਹਜ਼ਰਤ ਖਵਾਜਾ ਗੁਲਾਮ ਫਰੀਦ ਕੋਟ ਮਿੱਠਣ ਵਾਲਿਆਂ ਦਾ ਇੱਕ ਬੜਾ ਹੀ ਪਿਆਰਾ ਚੌਬਰਗਾ। ਹਜ਼ਰਤ ਖਵਾਜਾ ਗੁਲਾਮ ਫਰੀਦ ਫਰਮਾਉਂਦੇ ਨੇ ਕਿ ਇਹ ਤਨ ਮੇਰਾ ਕੰਘੀ ਹੋਵੇ ਤੇ ਮੈਂ ਜ਼ੁਲਫ ਸਜਣ ਦੀ ਵਾਹਵਾਂ, ਤੇ ਪੋਸ਼ ਮੇਰੇ ਦੀ ਬਣ ਜਾਏ ਜੁੱਤੀ ਤੇ ਮੈਂ ਯਾਰ ਦੇ ਪੈਰੀ ਆਵਾਂ, ਤੇ ਜੇ ਸੋਹਣਾ ਮੇਰੇ ਦੁੱਖ ਵਿੱਚ ਰਾਜ਼ੀ ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ, ਤੇ ਗੁਲਾਮ ਫਰੀਦਾ ਜੇ ਮਿਲ ਪਏ ਸੋਹਣਾ ਤੇ ਮੈਂ ਰੋ ਰੋ ਹਾਲ ਸੁਣਾਵਾਂ। ਇਹ ਹੁਣ ਜਿਹੜਾ ਚੌਮਿਸਰਾ ਮੈਂ ਬਿਆਨ ਕੀਤਾ ਹੈ ਤੁਹਾਡੇ ਹਜ਼ੂਰ, ਤੁਸੀਂ ਦੇਖੋ ਨਾ ਕਿ ਆਪਣੇ ਆਪ ਨੂੰ ਤੇ ਆਸ਼ਿਕ ਆਪਣੇ ਮਹਿਬੂਬ ਦੇ ਪਿੱਛੇ ਤਕਲੀਫ ਵਿੱਚ ਮੁਬਤਲਾ ਕਰਕੇ, ਅਜ਼ੀਅਤ ਵਿੱਚ ਮੁਬਤਲਾ ਕਰਕੇ, ਚਿੰਤਾ ਦੇ ਵਿੱਚ ਫਸਾ ਕੇ ਤੇ ਖੁਸ਼ੀ ਹਾਸਲ ਕਰਦਾ, ਉਹਦੇ ਵਾਸਤੇ ਤੇ ਇਹ ਅਵਾਰਡ ਹੁੰਦਾ ਹੈ, ਉਹਦੇ ਵਾਸਤੇ ਇਹ ਇੱਕ ਇਜ਼ਾਜ਼ ਹੁੰਦਾ ਹੈ ਆਸ਼ਿਕ ਵਾਸਤੇ। ਜਿਵੇਂ ਹਜ਼ਰਤ ਖਵਾਜਾ ਗੁਲਾਮ ਫਰੀਦ ਦੇ ਦੋਹੜੇ ਨੂੰ ਮੈਂ ਬਤੌਰ ਮਿਸਾਲ ਪੇਸ਼ ਕੀਤਾ ਹੈ।
ਕਿ ਬਾਬਾ ਜੀ ਫਰੀਦ ਗੰਜੇ ਸ਼ਕਰ ਵਾਂਗੂ ਜਿਵੇਂ ਉਹਨਾਂ ਆਪਣੀ ਹਾਲਤ ਜ਼ਾਰ ਬਿਆਨ ਕਰਕੇ ਅੱਲਾਹ ਪਾਕ ਸੱਚੇ ਸਾਹਿਬ ਦੀ ਤਵੱਜੋ ਹਾਸਲ ਕੀਤੀ ਹੈ, ਤੇ ਉਸੇ ਤਰ੍ਹਾਂ ਤੁਸੀਂ ਵੇਖੋ ਕਿ ਹਜ਼ਰਤ ਖਵਾਜਾ ਗੁਲਾਮ ਫਰੀਦ ਉਹ ਵੀ ਯਾਰ ਦੀ ਬੇਰੁਖੀ, ਉਹਦੀ ਬੇਇਤਨਾਈ, ਉਹਦੀ ਅਦਮ ਤਵੱਜਹੀ ਦਾ ਗਿਲਾ ਨਹੀਂ ਪਏ ਕਰਦੇ, ਉਹਦੇ ਵੱਲੋਂ ਮਿਲਣ ਵਾਲੇ ਸਦਮਾਤ ਤੇ ਮੁਸੀਬਤਾਂ ਤੇ ਔਕੜਾਂ ਉਹਨਾਂ ਦਾ ਕੋਈ ਗਿਲਾ ਨਹੀਂ ਪਏ ਕਰਦੇ, ਬਲਕਿ ਉਲਟਾ ਖੁਆਇਸ਼ ਪਏ ਕਰਦੇ ਨੇ ਭਈ ਇਹ ਤਨ ਮੇਰਾ ਕੰਘੀ ਹੋਵੇ ਤੇ ਮੈਂ ਜ਼ੁਲਫ ਸੱਜਣ ਦੀ ਵਾਹਵਾਂ, ਉਹਨੂੰ ਮਜ਼ੀਦ ਹੁਸੀਨ ਬਣਾਉਣ ਦੇ ਕੰਮ ਆ ਜਾਵੇ, ਮੇਰਾ ਪੂਰਾ ਪਿੰਜਰ ਇਹਦੀ ਕੰਘੀ ਬਣ ਜਾਏ ਤੇ ਪੋਸ਼ ਮੇਰੇ ਦੀ ਬਣ ਜਾਏ ਜੁੱਤੀ ਤੇ ਮੈਂ ਯਾਰ ਦੇ ਪੈਰੀ ਆਵਾਂ। ਤੁਸੀਂ ਦੇਖੋ ਨਾ, ਉਹ ਇਸ਼ਕ ਨਹੀਂ ਜਿਹਦੇ ਵਿੱਚ ਈਸਾਰ ਦਾ ਆਲਾ ਤਰੀਨ ਜਜ਼ਬਾ ਨਾ ਹੋਵੇ। ਮੈਂ ਅਰਜ਼ ਕੀਤੀ ਕਿ ਮਹਿਬੂਬ ਵੱਲੋਂ ਮਿਲਣ ਵਾਲੇ ਦੁੱਖ, ਤਕਲੀਫਾਂ, ਔਕੜਾਂ, ਪਰੇਸ਼ਾਨੀਆਂ ਆਸ਼ਿਕ ਨੂੰ ਤਕਲੀਫ ਜ਼ਰੂਰ ਦਿੰਦੀਆਂ ਨੇ, ਲੇਕਿਨ ਆਸ਼ਿਕ ਦੇ ਵਾਸਤੇ ਤਮਗੇ ਹੁੰਦੇ ਨੇ, ਉਹਦੇ ਵਾਸਤੇ ਇਜ਼ਾਜ਼ਾਤ ਹੁੰਦੇ ਨੇ। ਤੇ ਸੱਚੇ ਆਸ਼ਿਕ ਕੀ ਖੁਆਇਸ਼ ਕਰਦੇ ਨੇ? ਜਿਵੇਂ ਖਵਾਜਾ ਗੁਲਾਮ ਫਰੀਦ ਪਏ ਫਰਮਾਉਂਦੇ ਨੇ ਕਿ ਜੇ ਸੋਹਣਾ ਮੇਰੇ ਦੁੱਖ ਵਿੱਚ ਰਾਜ਼ੀ ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ, ਤੇ ਗੁਲਾਮ ਫਰੀਦਾ ਜੇ ਮਿਲ ਪਏ ਸੋਹਣਾ ਤੇ ਮੈਂ ਰੋ ਰੋ ਹਾਲ ਸੁਣਾਵਾਂ। ਇਹੋ ਹੀ ਹਾਲ ਆਪਣਾ ਪਏ ਸੁਣਾਉਂਦੇ ਨੇ ਆਪਣੇ ਅੱਲਾਹ ਪਾਕ ਨੂੰ ਬਾਬਾ ਜੀ ਫਰੀਦ ਗੰਜੇ ਸ਼ਕਰ। ਉਹ ਵੀ ਪਏ ਆਖਦੇ ਨੇ ਭਈ ਚਿੰਤ ਖਟੋਲਾ ਵਾਨ ਦੁੱਖ ਬਿਰਹਾ ਵਿਛਾਵਨ ਲੇਫ, ਇਹ ਹਮਾਰਾ ਜੀਵਨਾ ਤੂੰ ਸੱਚੇ ਸਾਹਿਬ ਵੇਖ। ਯਾਨੀ ਅੱਲਾਹ ਪਾਕ ਦੀ ਤਵੱਜੋ, ਉਹਦੀ ਹਮਦਰਦੀ ਹਾਸਲ ਕਰਨ ਵਾਸਤੇ ਕਿ ਸਾਹਿਬਾ ਤੇਰੇ ਪਿੱਛੇ ਹਰ ਸ਼ੈ ਕੁਰਬਾਨ ਹੈ, ਤੇਰੀ ਤਵੱਜੋ, ਤੇਰਾ ਰਹਿਮ, ਤੇਰੀ ਮਿਹਰਬਾਨੀ, ਤੇਰੀ ਹਮਦਰਦੀ ਦਰਕਾਰ ਹੈ ਸਿਰਫ ਪਰਤਾਵੇ ਦੇ ਵਿੱਚ। ਜਵਾਬ ਵਿੱਚ ਤੇਰਾ ਕਰਮ ਚਾਹਨਾ, ਤੇਰੀ ਤਵੱਜੋ ਚਾਹਨਾ। ਨਿਗਾਹ ਹੋ ਗਈ ਮਾਲਕ ਦੀ, ਉਸ ਮਹਿਬੂਬੇ ਹਕੀਕੀ ਦੀ, ਉਸ ਨਾਜ਼ਨੀਨੇ ਅਜ਼ਲੀ ਦੀ, ਤੇ ਲੱਖ ਕਰੋੜ ਅਰਬ ਵਟਿਆ ਪਿਆਰਿਓ, ਬਾਕੀ ਕੀ ਫਿਰ ਰਹਿ ਗਿਆ? ਕੁੱਲ ਕਾਇਨਾਤਾਂ ਹੀ ਹਾਸਲ ਹੋ ਗਈਆਂ ਕਿ। ਪਿਆਰਿਓ, ਹਜ਼ਰਤ ਖਵਾਜਾ ਗੁਲਾਮ ਫਰੀਦ ਸਰਕਾਰ ਕੋਟ ਮਿੱਠਣ ਵਾਲੇ, ਉਹਨਾਂ ਦਾ ਇੱਕ ਹੋਰ ਬੜਾ ਹੀ ਪਿਆਰਾ, ਬੜਾ ਖੂਬਸੂਰਤ ਚੌਬਰਗਾ ਮੈਨੂੰ ਯਾਦ ਆ ਗਿਆ। ਹਜ਼ਰਤ ਖਵਾਜਾ ਗੁਲਾਮ ਫਰੀਦ ਫਰਮਾਉਂਦੇ ਨੇ ਭਈ ਦਰਦ ਫਿਰਾਕ ਰੰਝੇਟੜੇ ਵਾਲੇ ਅਸਾਂ ਹਾਰ ਪਰੋ ਗਲ ਪਾਏ, ਤੇ ਇੱਕ ਇੱਕ ਦਰਦ ਮਾਹੀ ਦੇ ਉੱਤੋਂ ਸਹਿ ਸੁਖੜੇ ਘੋਲ ਘੁਮਾਏ।
ਤੇ ਜਿਨ੍ਹਾਂ ਦਰਦੀ ਮੇਰਾ ਦਿਲਬਰ ਰਾਜ਼ੀ, ਸ਼ਾਲਾ ਲੱਗ ਜਾਣ ਦੂਣ ਸਵਾਏ। ਤੇ ਗੁਲਾਮ ਫਰੀਦਾ ਉਹ ਦਰਦ ਸਲਾਮਤ, ਜਿਨ੍ਹਾਂ ਦਰਦੀ ਯਾਰ ਮਿਲਾਏ। ਪਿਆਰਿਓ, ਹਜ਼ਰਤ ਖਵਾਜਾ ਗੁਲਾਮ ਫਰੀਦ ਕੋਟ ਮਿੱਠਣ ਵਾਲੇ ਪਏ ਆਖਦੇ ਨੇ ਕਿ ਜਿਹੜੇ ਦਰਦ ਮੈਨੂੰ ਮੇਰੇ ਮਹਿਬੂਬ ਵੱਲੋਂ ਮਿਲੇ, ਚਿੰਤਾ ਮਿਲੀ, ਅੰਦੇਸ਼ੜੇ ਮਿਲੇ, ਪਰੇਸ਼ਾਨੀਆਂ ਯਾਰ ਵੱਲੋਂ ਮਿਲੀਆਂ। ਪਿਆਰਿਓ ਵੇਖੋ ਨਾ, ਵਸਲ ਸੇ ਸ਼ਾਦ ਕੀਆ, ਹਿਜਰ ਸੇ ਨਾਸ਼ਾਦ ਕੀਆ। ਜ਼ਰਾ ਜਿਹਾ ਪਿਆਰ ਦੀ ਅੱਖ ਨਾਲ ਮਾਸ਼ੂਕ ਵੇਖੇ ਤੇ ਬੰਦਾ ਮੱਕੇ ਤਾਈਂ ਰਾਜ਼ੀ ਹੋ ਜਾਂਦਾ ਹੈ। ਤੇ ਥੋੜ੍ਹੀ ਜਿਹੀ ਵੀ ਬੇਤਵੱਜਹੀ ਮਹਿਬੂਬ ਵੱਲੋਂ ਨਜ਼ਰ ਆਵੇ ਤੇ ਬੰਦਾ ਸੋਚਾਂ ਦੇ ਸਮੁੰਦਰ 'ਚ ਗਰਕ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ, ਚਿੰਤਾ ਲੱਗ ਜਾਂਦੀ ਹੈ ਵੀ ਪਤਾ ਨਹੀਂ ਕਿਉਂ, ਕੀ ਵਜ੍ਹਾ ਹੋਈ, ਕਿਉਂ ਨਾਰਾਜ਼ ਹੋਇਆ। ਲੇਕਿਨ ਇਸ ਦੇ ਬਾਵਜੂਦ ਜਿੰਨੇ ਦੁੱਖ ਦਰਦ ਪਏ ਮਿਲਦੇ ਨੇ, ਉਹਨਾਂ ਦੇ ਬਾਰੇ ਕੀ ਪਏ ਆਖਦੇ ਨੇ ਖਵਾਜਾ ਗੁਲਾਮ ਫਰੀਦ ਕਿ ਦੁੱਖ ਦਰਦ, ਯਾਨੀ ਦਰਦ ਫਿਰਾਕ ਰੰਝੇਟੜੇ ਵਾਲੇ ਅਸਾਂ ਹਾਰ ਪਰੋ ਗਲ ਪਾਏ, ਅਸੀਂ ਹਾਰ ਬਣਾ ਕੇ ਤੇ ਗਲ ਦੇ ਵਿੱਚ ਪਾ ਲਏ। ਤੇ ਇੱਕ ਇੱਕ ਦਰਦ ਮਾਹੀ ਦੇ ਉੱਤੋਂ ਸੈ ਸੁਖੜੇ ਘੋਲ ਘੁਮਾਏ, ਯਾਨੀ ਇੱਕ ਇੱਕ ਦੁੱਖ, ਇੱਕ ਇੱਕ ਦਰਦ ਜਿਹੜਾ ਮਾਹੀ ਨੇ ਮੈਨੂੰ ਦਿੱਤਾ, ਮੈਨੂੰ ਮਹਿਬੂਬ ਵੱਲੋਂ ਮਿਲਿਆ, ਉਹਦੇ ਉੱਤੋਂ ਮੈਂ ਸੌ ਸੌ ਸੁੱਖ ਸਦਕੇ ਵਾਰੀ ਕਰ ਛੱਡਾਂ, ਵਾਰ ਕੇ ਸੱਟ ਛੱਡਾਂ। ਦੇਖੋ ਤੁਸੀਂ ਕਿਸ ਕਦਰ ਵੱਡਾ ਇਜ਼ਾਜ਼ ਹੁੰਦਾ ਹੈ। ਮੈਂ ਇਸ ਵਾਸਤੇ ਤੁਹਾਡੇ ਹਜ਼ੂਰ ਅਰਜ਼ ਕੀਤੀ ਹੈ ਕਿ ਬਾਬਾ ਜੀ ਫਰੀਦੁੱਦੀਨ ਗੰਜੇ ਸ਼ਕਰ ਅੱਲਾਹ ਪਾਕ ਨੂੰ ਮੁਤਵੱਜੋ ਕਰ ਰਹੇ ਨੇ ਆਪਣੇ ਅਸ਼ਲੋਕ ਦੇ ਵਿੱਚ, ਕੋਈ ਗਿਲਾ ਨਹੀਂ ਕਰ ਰਹੇ, ਕਿਉਂਕਿ ਮਹਿਬੂਬ ਵੱਲੋਂ ਮਿਲਣ ਵਾਲੇ ਤੇ ਦੁੱਖ ਦਰਦ ਪਰੇਸ਼ਾਨੀਆਂ ਇਹ ਮੈਡਲਜ਼ ਹੁੰਦੇ ਨੇ, ਇਹ ਵੀ ਇਜ਼ਾਜ਼ਾਤ ਹੁੰਦੇ ਨੇ। वो बेरुखी से देखते हैं, देखते तो हैं, मैं खुश हूं इसलिए कि हूं इसकी निगाह में। ਆਸ਼ਿਕ ਤੇ ਇਹ ਸੋਚਦਾ ਕਿ ਸ਼ੁਕਰ ਹੈ ਮੇਰੇ ਵੱਲ ਵੇਂਹਦਾ ਤੇ ਹੈ ਨਾ, ਭਾਵੇਂ ਗੁੱਸੇ ਨਾਲ ਹੀ ਵੇਖਿਆ ਸੂ। ਇੱਕ ਹੋਰ ਬੜਾ ਪਿਆਰਾ ਸ਼ੇਰ ਹੈ ਕਿ ਲਾਗ ਹੋ तो उसको हम समझें लगाओ, जब ना हो कुछ भी तो धोखा खाएं क्या। ਯਾਨੀ ਮਹਿਬੂਬ ਬੇਰੁਖੀ ਵੀ ਕਰੇ, ਬੇਇਤਨਾਈ ਵੀ ਵਰਤੇ, ਲੇਕਿਨ ਆਸ਼ਿਕ ਨੂੰ ਇਹ ਹੀ ਹੁੰਦਾ ਯਾਰ ਕੋਈ ਥੋੜ੍ਹਾ ਬਹੁਤਾ ਮੇਰੇ ਨਾਲ ਤਾਲੁਕ ਵਾਸਤਾ ਬਰਕਰਾਰ ਰੱਖਣਾ ਚਾਹੁੰਦਾ ਤੇ ਇਸ ਤਰ੍ਹਾਂ ਦਾ ਸਲੂਕ ਕਰ ਰਿਹਾ ਨਾ।
ਉਹਨੂੰ ਇਹ ਖੁਸ਼ਗੁਮਾਨੀ ਹੁੰਦੀ ਹੈ। ਸੋ ਬਾਬਾ ਜੀ ਫਰੀਦੁੱਦੀਨ ਮਸੂਦ ਗੰਜੇ ਸ਼ਕਰ ਰਹਿਮਤੁੱਲਾਹ ਤਾਲਾ ਅਲੈਹ ਦੇ ਦੋਹੜੇ ਦੀ ਮਜ਼ੀਦ ਸ਼ਰ੍ਹਾ ਤੇ ਮਜ਼ੀਦ ਤਸ਼ਰੀਹ ਤੁਹਾਡੇ ਹਜ਼ੂਰ ਬਿਆਨ ਕਰਨ ਦੇ ਵਾਸਤੇ ਮੈਂ ਤੁਹਾਨੂੰ ਸੁਣਾ ਰਿਹਾ ਵਾਂ ਹਜ਼ਰਤ ਖਵਾਜਾ ਗੁਲਾਮ ਫਰੀਦ ਕੋਟ ਮਿੱਠਣ ਵਾਲਿਆਂ ਦਾ ਚੌਮਿਸਰਾ, ਜਿਹਦੇ ਤੀਸਰੇ ਮਿਸਰੇ ਦੇ ਵਿੱਚ ਹਜ਼ਰਤ ਖਵਾਜਾ ਗੁਲਾਮ ਫਰੀਦ ਫਰਮਾਉਂਦੇ ਨੇ ਕਿ ਜਿਨ੍ਹਾਂ ਦਰਦੀ ਮੇਰਾ ਦਿਲਬਰ ਰਾਜ਼ੀ, ਸ਼ਾਲਾ ਲੱਗ ਜਾਣ ਦੂਨ ਸੁਆਏ। ਜਿਨ੍ਹਾਂ ਦੁੱਖ ਤੇ ਦਰਦਾਂ ਦੇ ਵਿੱਚ ਮੇਰਾ ਮਹਿਬੂਬ ਰਾਜ਼ੀ ਏ, ਜਿਹੜੇ ਕਚੋਕੇ ਮੈਨੂੰ ਲਾ ਕੇ, ਜਿਹੜੀਆਂ ਪਰੇਸ਼ਾਨੀਆਂ ਮੈਨੂੰ ਦੇ ਕੇ ਮੇਰਾ ਮਹਿਬੂਬ ਰਾਜ਼ੀ ਹੁੰਦਾ ਹੈ, ਦੁਆ ਮੈਂ ਮੰਗਦਾ ਨੇ, ਯਾ ਅੱਲਾ ਉਹ ਦੂਣੇ ਤੀਣੇ ਹੋ ਜਾਣ, ਸੁਆਏ ਮੈਨੇ ਸਵਾ ਗੁਣਾ ਵੱਧ ਜਾਣ, ਦੂਣੇ ਮੈਨੇ ਡਬਲ ਹੋ ਜਾਣ। ਯਾਨੀ ਉਹਨਾਂ ਤੋਂ ਜਾਨ ਛੁਡਾਉਣ ਦੀ ਖਾਹਿਸ਼ ਨਹੀਂ ਪਏ ਕਰਦੇ, ਉਹਨਾਂ ਦੀ ਸਦਰ ਇਹ ਹੀ ਹੈ ਕਿ ਹੋਰ ਬੇਸ਼ੱਕ ਵੱਧ ਜਾਣ। ਤੇ ਅੱਗੇ ਦੇਖੋ ਤੁਸੀਂ ਕਿ ਕਿੰਨਾ ਖੂਬਸੂਰਤੀ ਦੇ ਨਾਲ ਹੋਰ ਮਾਨ ਪਏ ਕਰਦੇ ਨੇ, ਆਖਦੇ ਨੇ ਗੁਲਾਮ ਫਰੀਦਾ ਉਹ ਦਰਦ ਸਲਾਮਤ ਜਿਨ੍ਹਾਂ ਦਰਦੀ ਯਾਰ ਮਿਲਾਏ। ਜਿਹੜੇ ਮਹਿਬੂਬ ਦੇ ਇਸ਼ਕ 'ਚ ਮੈਂ ਦਰਦ ਸਹੇ, ਦੁੱਖ ਝੀਲੇ, ਬਿਲ ਆਖਰ ਜਾ ਕੇ ਉਹਨਾਂ ਦੁੱਖਾਂ ਦਰਦਾਂ ਉਸੇ ਹੀ ਚਿੰਤਾ ਨੇ ਅਗਰ ਮੈਨੂੰ ਮੇਰਾ ਮਹਿਬੂਬ ਮਿਲਾ ਦਿੱਤਾ, ਮੈਨੂੰ ਵਿਸਾਲ ਯਾਰ ਹੋ ਗਿਆ, ਤੇ ਇਦੋਂ ਵੱਡੀ ਕਿਹੜੀ ਨਿਆਮਤ ਹੈ। ਅੱਲਾਹ ਪਾਕ ਅੱਗੇ ਪਿਆ ਆਖਦੇ ਨੇ ਕਿ ਮੇਰੇ ਦਰਦ ਯਾ ਅੱਲਾ ਸਲਾਮਤ ਹੀ ਰਹਿਣ, ਜਿਹੜੇ ਦਰਦ ਸਹਿ ਸਹਿ ਕੇ ਕੱਲ੍ਹ ਕਲਾਨੋਂ ਮੈਨੂੰ ਤੇਰਾ ਵਿਸਾਲ ਹੋ ਜਾਏਗਾ, ਉਹ ਤੇਰੀ ਨਿਆਮਤ ਨੇ, ਉਹ ਤੇਰੇ ਦਰਦ ਨਹੀਂ, ਉਹ ਅਜ਼ਮਾਇਸ਼ਾਂ ਨਹੀਂ, ਉਹ ਪਰੇਸ਼ਾਨੀਆਂ ਨਹੀਂ, ਉਹ ਦੁੱਖ ਨਹੀਂ। ਸਾਹਿਬੋ, ਹਜ਼ਰਤ ਮੀਆਂ ਮੁਹੰਮਦ ਬਖਸ਼ ਸਾਹਿਬ ਸਰਕਾਰ ਨੇ ਵੀ ਇਸੇ ਤਰ੍ਹਾਂ ਦਾ ਹੀ ਇੱਕ ਬੜਾ ਹੀ ਸੋਹਣਾ ਸ਼ੇਰ ਲਿਖਿਆ ਸੀ ਕਿ ਜਿਨ੍ਹਾਂ ਦੁੱਖਾਂ ਵਿੱਚ ਦਿਲਬਰ ਰਾਜ਼ੀ, ਸੁੱਖ ਉਹਨਾਂ ਤੋਂ ਵਾਰੇ, ਤੇ ਦੁੱਖ ਕਬੂਲ ਮੁਹੰਮਦ ਬਖਸ਼ਾ, ਰਾਜ਼ੀ ਰਹਿਣ ਪਿਆਰੇ। ਕਿ ਸਾਹਿਬਾ ਤੂੰ ਰਾਜ਼ੀ ਹੋ ਜਾ, ਮੈਂ ਤੇ ਰਾਜ਼ੀ ਬਿਲ ਰਜ਼ਾ ਵਾਂ, ਜੇ ਤੇਰੀ ਰਜ਼ਾ ਮੈਨੂੰ ਅਜ਼ਮਾਇਸ਼ ਵਿੱਚ ਮੁਬਤਲਾ ਕਰਕੇ, ਮੈਨੂੰ ਪਰੇਸ਼ਾਨ ਜਾਂ ਫਾਕਾ ਦੇ ਕੇ, ਫਕਰ ਦੇ ਕੇ ਤੂੰ ਇਸੇ ਗੱਲ 'ਚ ਰਾਜ਼ੀ ਹੈ, ਤੇ ਮੈਂ ਉਹਦੇ ਤੇ ਵੀ ਬੜਾ ਹੀ ਖੁਸ਼ ਹਾਂ। ਪਿਆਰਿਓ, ਤੁਸੀਂ ਦੇਖੋ ਨਾ, ਪਿਆਰੇ ਨਬੀ ਪਾਕ ਸੱਚੇ ਸਾਹਿਬ ਉਹਨਾਂ ਫਰਮਾਇਆ ਸੀ ਕਿ ਅਲ ਫਕਰੋ ਫਖਰੀ ਵਲ ਫਕਰੋ ਮਿੰਨੀ। ਆਪ ਸੱਚੇ ਸਾਹਿਬ ਨੂੰ ਕੀ ਦੁਨੀਆ ਦੀ ਨੇਮਤ, ਕਿਹੜੀ ਦੌਲਤ ਨਹੀਂ ਸੀ ਮਿਲ ਸਕਦੀ, ਲੇਕਿਨ ਆਪ ਨੇ ਕਿਹਾ ਕਿ ਐ ਅੱਲਾਹ ਪਾਕ, ਮੈਨੂੰ ਤੂੰ ਆਪਣਾ ਫਕੀਰ ਰੱਖ, ਮੈਂ ਤੇਰੇ ਹਜ਼ੂਰ ਅਰਜ਼ਦਾਸ਼ਤਾਂ ਕਰਦਾ ਰਵਾਂ, ਆਪਣੀ ਉੱਮਤ ਨੂੰ ਬਖਸ਼ਵਾਉਂਦਾ ਰਵਾਂ। ਅੱਲਾਹ ਪਾਕ ਸੱਚੇ ਸਾਹਿਬ ਦੇ ਬੂਹੇ ਦੇ ਉੱਤੇ, ਉਹਦੇ ਦਰ ਦੇ ਉੱਤੇ ਗਦਾਈ ਕਰਨ ਦਾ ਪਿਆਰਿਓ, ਜਿਹੜਾ ਸਵਾਦ ਏ ਉਹ ਹੋਰ ਕਿਸੇ ਸ਼ੈ 'ਚ ਹੈ ਜੋ ਨਹੀਂ। ਇਸ ਵਾਸਤੇ ਅੱਲਾ ਦੇ ਜਿਹੜੇ ਫਕੀਰ ਨੇ ਨਾ ਜੀ, ਉਹ ਉਹਦੇ ਹੀ ਗਦਾ ਰਹਿੰਦੇ ਨੇ। ਤੁਸੀਂ ਦੇਖੋ ਨਾ, ਹਜ਼ਰਤ ਬਾਬਾ ਫਰੀਦੁੱਦੀਨ ਮਸੂਦ ਗੰਜੇ ਸ਼ਕਰ, ਤੁਸੀਂ ਉਹਨਾਂ ਦੀ ਹਯਾਤੀ ਪੜ੍ਹੀ ਹੋਵੇ, ਉਹਨਾਂ ਦੀ ਬੇਗਮ ਸਾਹਿਬਾ ਬਾਦਸ਼ਾਹ ਦੀ ਬੇਟੀ ਸਨ ਤੇ ਬਾਬਾ ਜੀ ਦੇ ਨਾਲ ਸਾਰੀ ਹਯਾਤੀ ਉਹ ਵੀ ਧੱਕੇ ਹੀ ਖਾਂਦੀਆਂ ਰਹੀਆਂ। ਇਹ ਨਹੀਂ ਸੀ ਕਿ ਬਾਬਾ ਜੀ ਕੋਲ ਦੁਨੀਆ ਚੱਲ ਕੇ ਨਹੀਂ ਸੀ ਆਉਂਦੀ ਜਾਂ ਦੁਨੀਆ ਦੀ ਦੌਲਤ ਬਾਬਾ ਜੀ ਦੇ ਕਦਮਾਂ 'ਚ ਢੇਰਾਂ ਦੇ ਢੇਰ ਆ ਕੇ ਨਹੀਂ ਸਨ ਲੋਕੀ ਲਾਂਦੇ। ਵਕਤ ਦੇ ਬਾਦਸ਼ਾਹ ਨਜ਼ਰਾਨੇ ਭੇਜਦੇ ਸਨ, ਉਮਰਾ ਆਪ ਨੂੰ ਬੜੀ ਬੜੀ ਦੌਲਤ ਭਿਜਵਾਉਂਦੇ ਸਨ, ਪੈਸੇ ਭਿਜਵਾਉਂਦੇ ਸਨ, ਲੇਕਿਨ ਆਪ ਕਦੀ ਕੋਲ ਨਹੀਂ ਸਨ ਰੱਖਦੇ, ਕਿਉਂਕਿ ਅੱਲਾਹ ਪਾਕ ਦੇ ਫਕੀਰ ਜਿਹੜੇ ਨੇ ਉਹ ਇਹ ਸਮਝਦੇ ਹੁੰਦੇ ਨੇ, ਉਹ ਦਾਨਿਸ਼ਮੰਦ ਹੁੰਦੇ ਨੇ, ਸਮਝਦਾਰ ਹੁੰਦੇ ਨੇ। ਮੀਆਂ ਮੁਹੰਮਦ ਸਾਹਿਬ ਨੇ ਲਿਖਿਆ ਨਹੀਂ ਸੀ ਫੁਕਰਾ ਦੇ ਬਾਰੇ 'ਚ ਕਿ ਦਾਨਿਸ਼ਮੰਦਾਂ ਦਾ ਕੰਮ ਨਹੀਂ ਇਸ ਦੁਨੀਆ ਤੇ ਦਿਲ ਲਾਉਣਾ, ਇਸ ਵਹੁਟੀ ਸੌ ਖਾਵੰਦ ਕੀਤੇ, ਜੋ ਕੀਤਾ ਸੋ ਖਾਣਾ, ਤੇ ਜਿਸ ਛੱਡੀ ਇਹ ਬੱਚੇ ਖਾਣੀ ਉਹੋ ਹੀ ਸੁਘੜ ਸਿਆਣਾ, ਤੇ ਐਸੀ ਡਾਇਨ ਨਾਲ ਮੁਹੰਮਦ ਕਾਹਨੂੰ ਅਕਦ ਨਿਭਾਣਾ। ਇਹਨਾਂ ਦੋਵਾਂ ਸ਼ੇਰਾਂ ਦੀ ਵੀ ਕਿਸੇ ਦਿਨ ਅਸੀਂ ਤਸ਼ਰੀਹ ਤੁਹਾਡੇ ਹਜ਼ੂਰ ਪੇਸ਼ ਕਰਾਂਗੇ। ਸਰੇ ਦਸਤ ਗੱਲ ਨੂੰ ਮੁਕਾਉਂਦਿਆਂ ਹੋਇਆਂ ਇਹੀ ਤੁਹਾਡੇ ਹਜ਼ੂਰ ਅਰਜ਼ ਕਰਨਾ ਮਕਸੂਦ ਹੈ ਕਿ ਬਾਬਾ ਜੀ ਦਾ ਜਿਹੜਾ ਇਹ ਦੋਹੜਾ ਹੈ ਨਾ ਜੀ, ਬਾਬਾ ਫਰੀਦ ਜੀ ਦਾ, ਭਈ ਫਰੀਦਾ ਚਿੰਤ ਖਟੋਲਾ ਵਾਨ ਦੁੱਖ, ਬਿਰਹਾ ਵਿਛਾਵਨ ਲੇਫ, ਇਹ ਹਮਾਰਾ ਜੀਵਨਾ ਤੂੰ ਸੱਚੇ ਸਾਹਿਬ ਵੇਖ। ਇਹ ਆਪਣੇ ਅੱਲਾਹ ਪਾਕ, ਚੂੰਕਿ ਆਪ ਇੱਕ ਬੜੇ ਵੱਡੇ ਵਲੀ ਅੱਲਾਹ ਸਨ, ਆਪ ਇੱਕ ਤਾਲਿਬੁਲ ਮੌਲਾ ਸਨ, ਆਪ ਉਸ ਮਹਿਬੂਬੇ ਹਕੀਕੀ ਦੇ ਆਸ਼ਿਕ ਸਨ, ਉਸ ਨਾਜ਼ਨੀਨੇ ਅਜ਼ਲੀ ਦੇ ਆਪ ਬੜੇ ਵੱਡੇ ਆਸ਼ਿਕ ਸਨ, ਤੇ ਉਹਦੇ ਇਸ਼ਕ ਦੇ ਵਿੱਚ ਹੋਣ ਵਾਲੀ ਆਪਣੀ ਹਾਲਤ ਉਹਦੇ ਹੀ ਹਜ਼ੂਰ ਬਿਆਨ ਪਏ ਕਰਦੇ ਨੇ, ਉਹਨੂੰ ਮੁਖਾਤਬ ਕਰਕੇ, ਤੇ ਉਹਦੀ ਤਵੱਜੋ, ਉਹਦਾ ਪਿਆਰ, ਉਹਦੀ ਹਮਦਰਦੀ, ਉਹਦੀ ਨਜ਼ਰੇ ਅਨਾਇਤ ਜਿਹੜੀ ਏ ਉਹਦੇ ਚਾਹੀਵਾਨ ਨੇ। ਇਸ ਲਈ ਉਹਦੇ ਹਜ਼ੂਰ ਪਏ ਅਰਜ਼ ਕਰਦੇ ਨੇ ਕਿ ਚਿੰਤ ਖਟੋਲਾ ਤੇ ਵਾਨ ਦੁੱਖ ਤੇ ਬਿਰਹਾ ਵਿਛਾਵਨ ਲੇਫ, ਇਹ ਹਮਾਰਾ ਜੀਵਨਾ ਤੂੰ ਸੱਚੇ ਸਾਹਿਬ ਵੇਖ। ਪਿਆਰਿਆ, ਇੱਕ ਝਾਤੀ ਮਾਰ ਕਿ ਤੇਰੇ ਇਸ਼ਕ 'ਚ, ਤੇਰੇ ਹਿਜਰ 'ਚ, ਤੇਰੇ ਵਿਛੋੜੇ 'ਚ ਤੇਰੇ ਬੰਦੇ ਦਾ ਕੀ ਹਾਲ ਹੈ।
ਸਾਹਿਬੋ, ਇਹਦੇ ਨਾਲ ਹੀ ਸਾਡੇ ਅੱਜ ਦੇ ਇਸ ਵਲੌਗ ਦਾ ਸਮਾਂ ਬੀਤ ਗਿਆ ਏ। ਹੁਣ ਲਵਾਂਗੇ ਤੁਹਾਡੇ ਤੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।